ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ? ਠੀਕ ਠਾਕ ਹੋ? ਆ ਦੇਖੋ ਜੀ, ਸਾਡੀ ਪਹਿਲੀ ਵੀਡਿਓ ਹੈਗੀ। ਅਸੀਂ ਉਮੀਦ ਕਰਦੇ ਹੈਗੇ ਵੀ ਤੁਸੀਂ ਪਸੰਦ ਕਰੋਗੇ। ਅਸੀਂ ਹੋਰ ਵੀਡੀਓ ਲੈ ਕੇ ਆਇਆ ਕਰਾਂਗੇ ਜੀ, ਬਣਾਇਆ ਕਰਾਂਗੇ। ਸਾਨੂੰ ਦੱਸਿਆ ਕਰੋ ਜੀ ਤੁਸੀਂ।
ਕਮੈਂਟ ਤੇ ਲਾਈਕ।
ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਜੀ। ਤੇ ਘਰ ਦੇ ਕੰਮਾਂ ਦੀ ਵੀਡੀਓ ਬਣਾਇਆ ਕਰਾਂਗੇ ਜੀ ਅਸੀਂ। ਦੀਦੀ?
ਮੈਂ ਬੱਚੇ ਸਕੂਲੋਂ ਆਏ ਸੀ, ਮੈਂ ਪਰੌਂਠੇ ਬਣਾ ਕੇ ਦੇ ਰਹੀ ਸੀ ਇਹਨਾਂ ਨੂੰ।
ਅੱਛਾ, ਕਾਹਦੇ ਪਰੌਂਠੇ ਦੀਦੀ?
ਇਹ ਮੇਥੀ ਦੇ, ਬਾਥੂ ਦੇ ਤੇ ਆਪਾਂ ਆਲੂ ਉਬਾਲ ਕੇ ਪਾਏ।
ਆਲੂ ਵੀ ਪਾਏ ਹੈ?
ਹਾਂਜੀ।
ਅੱਛਾ।
ਹੋਰ ਬੱਚੇ ਹਾਂਜੀ, ਚਾਹ ਹੈਗੀ ਉਹ ਤਾਂ।
ਉਹ ਚਾਹ ਬਣਦੀ ਹੈ? ਅੱਛਾ।
ਹਾਂਜੀ, ਬੱਚੇ ਸਕੂਲੋਂ ਆਏ ਸੀ, ਫਿਰ ਬੱਚੇ ਭੁੱਖ ਲੱਗੀ ਕਿ ਪਰੌਂਠੇ ਬਣਾ ਕੇ।
ਅੱਛਾ। ਕਿਵੇਂ ਜੋਤ? ਠੀਕ ਹੈ ਜੀ।
ਬੱਚਿਆਂ ਵਾਸਤੇ ਆਪਾਂ ਤੁਰੇ ਫਿਰਦੇ ਹਾਂ, ਬੱਚਿਆਂ ਨੂੰ ਆਪਾਂ ਭੁੱਖੇ ਨਹੀਂ ਰੱਖਣਾ ਚਾਹੁੰਦੇ।
ਠੀਕ ਹੈ ਜੀ।
ਹਾਂਜੀ। ਕੀ, ਉਹਨਾਂ ਨੇ ਸਾਈਕਲ ਤਾਂ ਵੇਖ ਲਾਇਆ।
ਹੋਰ ਅੱਗੇ ਮੈਂ ਕਿਹਾ ਵੀਰਾ ਉਹ ਕਰ, ਮੈਂ ਕਿਹਾ ਆ ਕੇ ਉਹ ਕਰਦਾ ਨਾ ਐਕਸਰਸਾਈਜ਼।
ਦੇਖੀ, ਪੱਕੀਆਂ ਨੇ, ਲਈਆਂ ਨਹੀਂ ਹੱਥਾਂ ਤੋਂ, ਹਨਾ?
ਨਾ, ਹੋਰ।
ਤੇਰੇ ਵੀ ਨਹੀਂ ਲਈ?
ਨਾ, ਲਈ ਨਹੀਂ ਮੇਰੇ ਵੀ।
ਬਹੁਤ ਸੋਹਣਾ ਹੈਗਾ, ਵਧੀਆ ਹੈਗਾ।
ਹੂੰ, ਵਧੀਆ ਹੈਗਾ, ਦਾਣੇ ਜੇ ਵਧੀਆ ਨਿਕਲਦੇ ਨੇਗੇ, ਹਨਾ?
ਪਹਿਲਾਂ ਮੈਨੂੰ ਆਏ ਸੀ ਮੈਂ ਪਨੀਰ ਪਾ ਲੈਂਦੀ, ਹੁਣ ਆਲੂ ਪਾਉਂਗੀ, ਕਰਾਰਾ ਬਣ ਜੂਗਾ ਨਾ ਆਲੂਆਂ ਨਾਲ।
ਪਨੀਰ ਨਾ ਪਾਈ, ਆਲੂ ਪਾਈ।
ਆਲੂਆਂ ਨਾਲ ਕਰਾਰਾ ਬਣ ਜੂਗਾ।
ਹੁਣ ਤਾਂ ਬਾਂਹ ਜੀ ਤੇਰੀ ਠੀਕ ਹੋਣੀ ਆ ਨਾ, ਵਧੀਆ ਕੱਢੀ ਜਾਂਦੀ ਆ ਦਾਣੇ ਜੇ ਅੰਤੋਂ ਤੋਂ।
ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਉਹ ਕਰ ਲੈਂਦੀ, ਆਹ ਪੱਟੀ ਪੱਟੀ ਤਾਂ ਬੰਨ ਲੈਂਦੀ।
ਹਾਂ ਹਾਂ, ਮੈਂ ਕਢਾ ਦਾਂ ਫਿਰ, ਸਮੈਲ ਜੀ ਆਈ ਜਾਊ ਦਾਣੇ 'ਚ।
ਇਹ ਕਹਿੰਦੀ ਸਮੈਲ ਜੀ ਆਈ ਜਾਊ।
ਦਾਣਿਆਂ ਦੀ ਸਮੈਲ ਆਊਗੀ ਫਿਰ।
ਚਲੋ ਦੀਦੀ, ਆ ਇਹਨਾਂ ਦਾ ਕੀ ਕਰੂੰਗੀ ਬਾਥੂ ਦਾ?
ਇਹਨਾਂ ਦਾ ਜੀ? ਇਹਨਾਂ ਦੇ ਪਰੌਂਠੇ ਬਣਾਵਾਂਗੇ ਆਪਾਂ, ਬਹੁਤ ਸਵਾਦ ਬਣਨਗੇ ਜੀ ਪਰੌਂਠੇ।
ਅੱਛਾ।
ਹਾਂਜੀ।
ਵਧੀਆ ਬਣਦੇ ਆ? ਟੇਸਟੀ ਹੁੰਦੇ ਹੈਗੇ?
ਹਾਂ, ਬਹੁਤ ਹਾਂਜੀ।
ਹਾਂਜੀ।
ਬਹੁਤ ਜ਼ਿਆਦਾ ਵਧੀਆ ਬਣਦੇ ਹੈਗੇ।
ਵਿੱਚ ਆਹ ਧਨੀਆ ਪਾਉਂਗੇ, ਹੈਂ?
ਹਾਂਜੀ।
ਅੱਛਾ, ਹੋਰ ਕੀ ਚੀਜ਼ਾਂ ਪਾਉਂਗੇ ਵਿੱਚ?
ਬਸ ਜੀ, ਆਹੀ ਪਾਵਾਂਗੇ, ਧਨੀਆ ਹਰਾ।
ਅੱਛਾ।
ਤੇ ਆਹ ਬਾਥੂ ਜੀ, ਬਾਥੂ ਦੇ ਬਹੁਤ ਜ਼ਿਆਦਾ ਟੇਸਟੀ ਬਣਦੇ ਪਰੌਂਠੇ ਜੀ।
ਅੱਛਾ।
ਹਾਂਜੀ।
ਚਲੋ ਵਧੀਆ, ਸਾਨੂੰ ਵੀ ਖਵਾ ਦਿਓ ਫਿਰ, ਠੀਕ ਆ?
ਹਾਂਜੀ, ਜ਼ਰੂਰ ਜੀ।
ਹੋਰ।